ਮੋਸਟਲੀ ਜਿਹੜੀਆਂ ਵੈਦਰ ਨੂੰ ਲੈ ਕੇ ਹੈਗੀਆਂ ਆ ਵੀ ਇੱਧਰ ਵੈਸਟ ਕੋਸਟ ਦੇ ਵਿੱਚ ਵੀ ਕਾਫੀ ਬੈਡ ਆ, ਈਸਟ ਕੋਸਟ ਦੇ ਵਿੱਚ ਵੀ ਕਾਫੀ ਜ਼ਿਆਦਾ ਬੈਡ ਹੈਗਾ। ਅ, ਤੇ ਅ, ਜਿਹੜਾ ਇੱਕ ਸਟ੍ਰਾਈਕ ਕੀਤਾ ਗਿਆ ਸੀ ਅ, ਅਮਰੀਕਾ ਵੱਲੋਂ Nigeria ਦੇ ਵਿੱਚ, ਉਹ ਹੁਣ ਕਈ ਪਿਕਚਰਸ ਆਉਣੀਆਂ ਸ਼ੁਰੂ ਹੋ ਰਹੀਆਂ। ਲੋਕਾਂ ਦੇ ਵਿੱਚ Nigeria ਦੇ ਪਿੰਡਾਂ ਦੇ ਵਿੱਚ ਕਾਫੀ ਡਰ ਵਾਲਾ ਤੇ ਕਨਫਿਊਜ਼ਨ ਵਾਲਾ ਮਾਹੌਲ ਆ। ਜਿੱਥੇ ਬੰਬਾਰਡਮੈਂਟ ਕੀਤੀ ਗਈ ਆ, ਇਹ ਦੱਸਿਆ ਗਿਆ ਸੀ ਵੀ ISIS ਦਾ ਏਰੀਆ ਹੈਗਾ। ਪਿੰਡ ਵਾਲੇ ਉਹ ਕਹਿੰਦੇ ਕਹਿੰਦੇ ਵੀ ਅਸੀਂ ਤਾਂ ਕਦੇ ISIS ਸੁਣੀ ਨਹੀਂ, ਨਾ ਕੋਈ ISIS ਵਾਲਾ ਦੇਖਿਆ ਹੈਗਾ ਆ। ਅ, ਤੇ ਜਿੱਥੇ ਅ, ਬੰਬ ਡਿੱਗੇ ਹੈਗੇ ਆ, ਉਹ ਇੱਕ ਮੈਡੀਕਲ ਫੈਸਿਲਿਟੀ ਸੀਗੀ, ਉਹਦੇ ਲਾਗੇ ਡਿੱਗੇ ਆ। ਪਿੰਡ ਵਾਲੇ ਇਹ ਕਹਿ ਰਹੇ ਆ ਕੋਈ ਜਾਬੋ ਨਾਰਥ ਵੈਸਟ ਜੋ Nigeria ਦਾ ਏਰੀਆ ਆ, ਉੱਥੇ ਇਹ ਸਾਰਾ ਕੁਝ ਵਾਪਰਿਆ ਹੈਗਾ। ਸੁਲੇਮੈਨ ਕਗਾਰਾ ਇੱਕ ਰੈਜ਼ੀਡੈਂਟ ਆ, ਮੋਸਟਲੀ ਕਹਿੰਦਾ ਵੀ ਇੱਥੇ ਮੁਸਲਮ ਪੋਪੂਲੇਸ਼ਨ ਹੈਗੀ ਆ ਇਸ ਏਰੀਆ ਦੇ ਵਿੱਚ, ਸਕੋਟੋ ਸਟੇਟ ਜੋ ਹੈਗੀ ਆ, ਅ, ਤੇ ਅਸੀਂ ਵੱਡੇ ਵੱਡੇ ਬੰਬ ਬਲਾਸਟ ਜਿਹੜੇ ਅਮ, ਜਿਹੜੇ ਸੁਣੇ ਹੈਗੇ ਆ। ਪਹਿਲਾਂ ਕਹਿੰਦੇ ਅਸੀਂ ਸੋਚਿਆ ਵੀ ਸ਼ਾਇਦ ਕੋਈ ਜਹਾਜ਼ ਵਗੈਰਾ ਜਿਹੜਾ ਆ ਉਹ ਕ੍ਰੈਸ਼ ਹੋ ਗਿਆ ਹੋਵੇ, ਪਰ ਜਿਸ ਹਿਸਾਬ ਦੇ ਨਾਲ ਪ੍ਰੈਜ਼ੀਡੈਂਟ ਡੋਨਲਡ ਟਰੰਪ ਉਹਨਾਂ ਨੇ ਇਹ ਕਿਹਾ ਵੀ ਮੈਂ ਕ੍ਰਿਸਮਸ ਪ੍ਰੈਜ਼ੈਂਟ ਦਿੱਤਾ ਟੈਰਰਿਸਟ ਨੂੰ, ਸੋ ਲੋਕ ਉਹਦਾ ਗੁੱਸਾ ਵੀ ਕਰ ਰਹੇ ਹੈਗੇ ਆ। ਅ, ਕਹਿੰਦੇ ਵੀ ਪਹਿਲਾਂ ਵੈਰੀਫਾਈ ਤਾਂ ਕਰ ਲਓ ਆ ਕੇ ਵੀ ਜਿੱਥੇ ਬੰਬ ਸਿੱਟੇ ਗਏ ਆ, ਅ, ਉਹ ਅ, ਸੱਚਮੁੱਚ ਹੀ ਉਹ ISIS ਦੇ ਉੱਥੇ ਲੋਕ ਰਹਿ ਰਹੇ ਸੀ ਜਾਂ ਆਮ ਲੋਕ ਉੱਥੇ ਰਹਿ ਰਹੇ ਸੀਗੇ। ਅ, ਪਰ ਬੰਬਾਰਡਮੈਂਟ ਜ਼ਰੂਰ ਅ, ਅਮਰੀਕਾ ਵੱਲੋਂ ਕੀਤੀ ਗਈ ਆ। ਪ੍ਰੈਜ਼ੀਡੈਂਟ ਟਰੰਪ ਨੇ ਕਿਹਾ ਸੀ ਵੀ ਜਿਹੜੇ ਲੋਕ ਕ੍ਰਿਸਚੀਅਨਸ ਨੂੰ ਮਾਰ ਰਹੇ ਆ, ਅਸੀਂ ਉਹਨਾਂ ਦੇ ਅਗੇਂਸਟ ਜਿਹੜਾ ਆ ਇਹ ਅਟੈਕ ਕਰ ਰਹੇ ਹੈਗੇ ਆ। ਸੋ ਮੋਸਟਲੀ ਸੀ ਐਨ ਐਨ ਨੇ ਅੱਜ ਕਾਫੀ ਜਿਹੜੀਆਂ ਪਿਕਚਰਸ ਵੀ ਉਸ ਏਰੀਏ ਤੋਂ ਲਈਆਂ ਹੈਗੀਆਂ ਅ, ਕਿ ਕਿੱਥੇ ਕਿੱਥੇ ਜਿਹੜੀ ਆ ਬੰਬਾਰਡਮੈਂਟ ਹੋਈ ਹੈਗੀ ਆ।
ਜੀ।